ਹੈਗਾ, ਉਹਦੇ ਥਰੂ ਇਸ਼ਤਿਹਾਰ ਸ਼ੋਰ ਗੋਗਾ ਆਪਾਂ ਜਾਰੀ ਕੀਤਾ ਸੀਗਾ ਔਰ ਮੀਡੀਆ ਰਾਹੀਂ ਵੀ ਜਿਹੜਾ ਹੈਗਾ ਲੋਕਾਂ ਨੂੰ ਆਪਾਂ ਇਨਫੋਰਮੇਸ਼ਨ ਸਾਂਝੀ ਕੀਤੀ ਸੀ ਕਿ ਇਹਨੂੰ ਆਇਡੈਂਟੀਫਾਈ ਕੀਤਾ ਜਾਵੇ। 15 ਤਰੀਕ ਨੂੰ ਇਹਦੇ ਵਿੱਚ ਇੱਕ ਜਿਹੜੀ ਇਹ ਲੀਡ ਆਂਦੀ ਹੈਗੀ ਹੈ, ਸਾਨੂੰ ਇਹ ਲੇਡੀ ਆਇਡੈਂਟੀਫਾਈ ਹੋ ਗਈ ਕਿ ਇਹ ਲਾਹੌਲ ਸਪੀਤੀ ਦੀ ਰਹਿਣ ਵਾਲੀ ਹੈਗੀ ਹੈ। ਇਹਦਾ ਹਸਬੈਂਡ ਜਿਹੜਾ ਹੈਗਾ ਉਹਨੇ ਇਹਨੂੰ ਪਹਿਚਾਨ ਕੀਤੀ ਸੀਗੀ ਔਰ ਉਹਨੇ ਦੱਸਿਆ ਕਿ ਇਹ ਕੁਝ ਦਿਨ ਪਹਿਲਾਂ ਜਿਹੜਾ ਹੈਗਾ ਉਹ ਉੱਥੋਂ ਕੁੱਲੂ ਗਈ ਸੀਗੀ ਦਵਾਈ ਲੈਣ ਵਾਸਤੇ, ਨਾਲ ਇੱਕ ਛੋਟੀ ਬੱਚੀ ਵੀ ਸੀਗੀ ਉਹਦੇ 3 ਸਾਲ ਦੀ, ਔਰ ਇਹ ਉਸ ਤੋਂ ਬਾਅਦ ਮਿਸਿੰਗ ਹੋ ਗਈ, ਜਿਸ ਦੇ ਰਿਗਾਰਡਿੰਗ ਇਹਨਾਂ ਨੇ ਮਿਸਿੰਗ ਰਿਪੋਰਟ ਉੱਥੇ ਦਰਜ ਕਰਾਈ ਹੋਈ ਸੀ। ਔਰ ਉਹਦੇ 'ਚ ਫਿਰ ਇਹਦੇ ਬਿਆਨਾਂ ਤੇ ਆਪਾਂ ਪਰਚਾ ਦਰਜ ਕੀਤਾ 302 IPC ਜਿਹੜੀ ਅਰਸਟਵਾਈਲ ਹੈਗੀ 103 BNS ਦੇ ਤਹਿਤ। ਔਰ ਉਹਦੇ 'ਚ ਤਫਤੀਸ਼ ਸਾਡੀ ਜਿਹੜੀ ਹੈਗੀ SPD ਸਾਹਿਬ, DSP D ਸਾਹਿਬ, DSP Anandpur Sahib ਦੀ ਸੁਪਰਵਿਜ਼ਨ ਵਿੱਚ ਲਗਾਤਾਰ ਚੱਲ ਰਹੀ ਸੀਗੀ, ਜਿਹਦੇ 'ਚ SHO Kiratpur Sahib, CIA incharge ਔਰ SHO cyber cell, ਉਹਨਾਂ ਦੀ ਟੀਮਾਂ ਨੇ ਲਗਾਤਾਰ ਲੱਗ ਕਰਕੇ ਜਿਹੜਾ ਹੈਗਾ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਦੇ ਥਰੂ ਜਿਹੜੀ ਇਹ ਤਫਤੀਸ਼ ਕੀਤੀ ਹੈਗੀ ਹੈ। ਔਰ ਕਾਫੀ ਲੀਡਸ ਜਿਹੜੀਆਂ ਹੈਗੀਆਂ ਨਾ ਤਫਤੀਸ਼ ਦੌਰਾਨ ਆਪਾਂ ਕੱਢੀਆਂ, ਜਿਹਦੇ 'ਚ ਆਪਾਂ ਪਹਿਲਾਂ ਕਾਫੀ ਬੰਦਿਆਂ ਨੂੰ ਬੁਲਾ ਕਰਕੇ ਜਿਹੜੇ ਸਸਪੈਕਟ ਸੀਗੇ, ਜਿਨ੍ਹਾਂ ਦੇ ਨਾਲ ਇਹ ਕੁੜੀ ਦੀ ਗੱਲਬਾਤ ਹੋਈ ਸੀ ਜਾਂ ਕਿਤੇ ਮਿਲੇ ਸੀਗੇ, ਉਹਨਾਂ ਨੂੰ ਲਿਆ ਕਰਕੇ ਪੁੱਛਗਿੱਛ ਕੀਤੀ, ਜਿਹਦੇ 'ਚ ਇੱਕ ਲੇਡੀ ਰੂਬੀ ਸੀਗੀ ਜਿਹੜੀ ਦਿੱਲੀ ਦੀ ਰਹਿਣ ਵਾਲੀ ਹੈਗੀ ਹੈ, ਜਿਹੜੀ ਅਕਿਊਜ਼ਡ ਜਿਹੜਾ ਆਪਾਂ ਗ੍ਰਿਫਤਾਰ ਕੀਤਾ ਹੈਗਾ ਉਹਦੀ ਜਾਣੂ ਸੀਗੀ ਔਰ ਉਹਦੇ ਨਾਲ ਇਹ ਇਕੱਠੇ ਮਨਾਲੀ 'ਚ ਇਕੱਠੇ ਹੋਏ ਸੀਗੇ। ਔਰ ਆਹ ਲੇਡੀ ਜਿਹੜੀ ਜਿਹਦੀ ਡੈਥ ਹੋਈ ਹੈ, ਵਿਕਟਿਮ ਜਿਹੜੀ ਹੈ, ਉਹ ਵੀ ਮਨਾਲੀ 'ਚ ਉਹਨੂੰ ਮਿਲੀ। ਉੱਥੋਂ ਇਹ ਇਕੱਠੇ ਜਿਹੜਾ ਹੈਗਾ ਬਿਹਾਰ ਜਾਂਦੇ ਹੈਗੇ ਨੇ ਔਰ ਬਿਹਾਰ ਤੋਂ ਬਾਅਦ ਦਿੱਲੀ ਆ ਜਾਂਦੇ, ਜਿੱਥੇ ਇਹਨਾਂ ਦਾ ਆਪਸ ਵਿੱਚ ਬੋਲ ਬੁਲਾਰਾ ਹੋਇਆ, ਕੁਝ ਇਸ਼ੂ ਹੋਇਆ, ਜਿਸ ਤੋਂ ਬਾਅਦ ਬੱਚੀ ਨੂੰ ਛੱਡ ਕਰਕੇ ਜਿਹੜਾ ਅਕਿਊਜ਼ਡ ਹੈਗਾ ਆ ਬਲਵਿੰਦਰ ਕੁਮਾਰ ਔਰ ਜਿਹੜੀ ਵਿਕਟਿਮ ਹੈ, ਇਹ ਵਾਪਸ ਲਾਹੌਲ ਸਪੀਤੀ ਜਾ ਰਹੇ ਸੀ। ਜਦੋਂ ਇਹ ਵਾਪਸ ਜਾ ਰਹੇ ਸੀਗੇ, ਉਦੋਂ ਬੜੇ ਪਿੰਡ ਦੇ ਲਾਗੇ ਇਹ ਇਕੱਠੇ ਹੋਏ, ਉੱਥੇ ਬੈਠੇ ਕਿਤੇ ਗੱਲਬਾਤ ਹੋ ਰਹੀ ਸੀ ਇਹਨਾਂ ਦੀ ਔਰ ਉੱਥੇ ਹੀਟ ਆਫ the moment ਵਿੱਚ ਇਹਨੇ ਕੁੜੀ ਨੂੰ ਜਿਹੜਾ ਹੈਗਾ ਸਟ੍ਰੈਂਗੂਲੇਟ ਕਰਕੇ ਮਾਰਤਾ ਔਰ ਬਾਅਦ ਵਿੱਚ ਕਨਫਰਮ ਕਰਨ ਵਾਸਤੇ ਕਿ ਇਹ ਮਰ ਗਈ ਕਿ ਨਹੀਂ ਮਰ ਗਈ ਹੈਗੀ, ਉਹਦੇ ਸਰ ਤੇ ਫਿਰ ਪੱਥਰ ਦਾ ਵਾਰ ਵੀ ਕੀਤਾ। ਉਸ ਤੋਂ ਬਾਅਦ ਇਹ ਲੇਡੀ ਨੂੰ ਉੱਥੇ ਡਿਸਪੋਜ਼ ਕਰਕੇ ਚਲਾ ਗਿਆ। ਕੱਪੜੇ ਵੀ ਜਿਹੜੇ ਹੈਗੇ ਨੇ ਉਹ ਲਾਹ ਲਏ ਸੀਗੇ, because ਜਿਹੜੇ ਕੱਪੜੇ ਕੁੜੀ ਨੇ ਪਾਏ ਹੋਏ ਸੀਗੇ ਉਹ ਰੂਬੀ ਦੇ ਸੀਗੇ। ਇਹਨਾਂ ਨੂੰ ਸੀਗਾ ਕਿਤੇ ਇਹ ਨਾ ਹੋਵੇ ਕਿ ਰੂਬੀ ਦੇ ਕੱਪੜਿਆਂ ਤੋਂ ਕਿਤੇ ਸ਼ਨਾਖਤ ਹੋ ਜਾਏ ਤੇ ਅੱਗੇ ਫੜੇ ਜਾਣ, ਤਾਂ ਉਹਨੂੰ ਲੁਕਾਉਣ ਵਾਸਤੇ ਕੱਪੜੇ ਵੀ ਜਿਹੜੇ ਹੈਗੇ ਨੇ ਕੁੜੀ ਤੋਂ ਉਤਾਰ ਲਏ ਸੀਗੇ। ਔਰ ਉਸ ਤੋਂ ਬਾਅਦ ਇਹ ਦੋਨੋਂ ਮਿਸਿੰਗ ਹੋ ਗਏ, ਗਾਇਬ ਹੋ ਗਏ ਸਾਡੇ ਰਡਾਰ ਤੋਂ। ਅਸੀਂ ਲਗਾਤਾਰ ਲੱਗ ਕਰਕੇ ਜਿਹੜਾ ਹੈਗਾ ਕੇਸ ਨੂੰ ਟਰੇਸ ਕੀਤਾ ਔਰ ਉਹਦੇ ਵਿੱਚ ਬਲਵਿੰਦਰ ਕੁਮਾਰ ਨੂੰ ਗ੍ਰਿਫਤਾਰ ਕੀਤਾ ਹੈਗਾ। ਔਰ ਗ੍ਰਿਫਤਾਰੀ ਤੋਂ ਬਾਅਦ ਇਹਨੇ ਜਦੋਂ ਦੱਸਿਆ ਕਿ ਜਿਹੜੀ ਕੁੜੀ ਹੈਗੀ ਹੈ ਉਹ ਇਹ ਸ਼੍ਰੀਨਗਰ ਵਿੱਚ ਕੁਲਗਾਮ ਕਰਕੇ ਏਰੀਆ ਹੈਗਾ ਕਸ਼ਮੀਰ ਵਿੱਚ, ਉੱਥੇ ਛੱਡ ਕੇ ਆਇਆ ਹੈਗਾ, ਜੋ ਕਿ ਰੂਬੀ ਨੇ ਇਹਨੂੰ ਹੈਂਡਓਵਰ ਕੀਤੀ ਸੀਗੀ 16 ਤਰੀਕ ਨੂੰ, ਜਦੋਂ ਇਹ ਜਾ ਰਿਹਾ ਸੀਗਾ ਇੱਧਰਲੇ ਸਾਈਡ ਜਲੰਧਰ ਵਾਲੇ ਪਾਸੇ। ਉਸ ਤੋਂ ਬਾਅਦ ਸਾਡੀ ਟੀਮ ਨੇ ਕੁਲਗਾਮ ਜਾ ਕਰਕੇ ਹਿਮਾਚਲ ਪੁਲਿਸ ਨੂੰ ਨਾਲ ਲੈ ਕਰਕੇ, ਪੇਰੈਂਟਸ ਨੂੰ ਨਾਲ ਲੈ ਕਰਕੇ ਉਹਦੇ ਕੁੜੀ ਦੇ ਉੱਥੇ ਜਾ ਕਰਕੇ ਬੱਚੀ ਨੂੰ ਰਿਕਵਰ ਕੀਤਾ ਹੈਗਾ ਔਰ ਚਾਈਲਡ ਪ੍ਰੋਟੈਕਸ਼ਨ ਜਿਹੜੇ ਅਫੀਸਰ ਹੈਗੇ ਨੇ ਉਹਨਾਂ ਦੇ ਕੋਲ ਪੇਸ਼ ਕਰਾ ਕਰਕੇ ਉਹਦੇ ਪੇਰੈਂਟਸ ਦੇ ਹੈਂਡਓਵਰ ਕਰਾਇਆ ਹੈਗਾ।
ਸਰ, ਜਿਹੜਾ ਇਹ
ਇਹ ਇਕੱਠੇ ਇੱਕ ਦੂਜੇ ਦੇ ਜਾਣੂ ਸੀਗੇ ਔਰ ਇੱਕ ਨਾਲ ਜਿਹੜਾ ਹੈਗਾ ਬਿਹਾਰ ਗਏ ਸੀ। ਬਿਹਾਰ ਤੋਂ ਵਾਪਸ ਜਦੋਂ ਦਿੱਲੀ ਆਉਂਦੇ ਨੇ, ਇਹਨਾਂ ਦਾ ਆਪਸ ਵਿੱਚ ਬੋਲ ਬੁਲਾਰਾ ਹੋਇਆ ਹੈਗਾ ਕੁਝ ਇਸ਼ੂਜ਼ ਨੂੰ ਲੈ ਕਰਕੇ, ਜਿਹਦੀ ਆਪਾਂ ਤਫਤੀਸ਼ ਅਜੇ ਕਰ ਰਹੇ ਹੈਗੇ ਹਾਂ, ਉਹ ਤੁਹਾਡੇ ਨਾਲ ਵੱਖਰੇ ਤੌਰ ਤੇ ਆਪਾਂ ਸਾਂਝੇ ਕਰਾਂਗੇ।
ਸਰ, ਬਿਹਾਰ
ਇਹ ਗੱਲਾਂ ਦੇਖੋ ਤਫਤੀਸ਼ ਦੀਆਂ ਹੈਗੀਆਂ ਨੇ, ਤਫਤੀਸ਼ ਦੇ ਵਿੱਚ ਆਪਾਂ ਇਹਨੂੰ ਕੱਢ ਕੇ ਲਿਆਵਾਂਗੇ ਕਿ ਬਿਹਾਰ ਕਿਉਂ ਗਏ ਸੀਗੇ। ਬਿਹਾਰ ਔਰ ਦਿੱਲੀ ਜਾਣਾ ਜਿਹੜਾ ਹੈਗਾ, ਦਿੱਲੀ ਚੂੰਕਿ ਰੂਬੀ ਰਹਿੰਦੀ ਸੀਗੀ, ਉੱਥੇ ਇਕੱਠੇ ਹੋਏ ਨੇ ਔਰ ਬਿਹਾਰ ਕਿਸੇ ਕੰਮ ਦੇ ਸਿਲਸਿਲੇ 'ਚ ਹਜੇ ਤੱਕ ਦੱਸ ਰਹੇ ਹੈਗੇ ਨੇ ਗਏ ਸੀਗੇ। ਬਾਕੀ ਤਫਤੀਸ਼ ਵਿੱਚ ਇਸ ਚੀਜ਼ ਨੂੰ ਆਪਾਂ ਡੂੰਘਾਈ ਨਾਲ ਪੜਤਾਲ ਕਰਾਂਗੇ।
ਸਰ, ਬੱਚੀ ਕਦੋਂ ਗਏ ਆ?
ਬੱਚੀ ਜਿਹੜੀ ਹੈਗੀ ਹੈ ਠੀਕ ਠਾਕ ਹਾਲਾਤਾਂ 'ਚ ਸਾਨੂੰ ਰਿਕਵਰ ਹੋਈ ਹੈਗੀ ਹੈ, ਕਿਉਂਕਿ ਉੱਥੇ ਆਲਰੇਡੀ ਜਿਹੜੀ 16 ਤਰੀਕ ਨੂੰ ਜਦੋਂ ਇਹ ਛੱਡ ਕੇ ਆਏ ਤਾਂ 17 ਤਰੀਕ ਨੂੰ ਲੋਕਲ ਪੁਲਿਸ ਨੇ ਇਹਨੂੰ ਰਿਕਵਰ ਕਰ ਲਿਆ ਸੀਗਾ ਔਰ ਉੱਥੇ ਚਾਈਲਡ ਪ੍ਰੋਟੈਕਸ਼ਨ ਹੋਮ ਵਿੱਚ ਰੱਖਿਆ ਹੋਇਆ ਸੀਗਾ ਤੇ she was taken care of. ਔਰ ਉਦੋਂ ਬਾਅਦ ਜਿਹੜੇ ਪੁਲਿਸ ਆਪਣੀ ਰਿਕਵਰ ਕਰਕੇ ਲਿਆਈ ਹੈਗੀ ਹੈ, ਨਾਲ ਪੇਰੈਂਟਸ ਸੀਗੇ ਤੇ she is in good condition.
ਕਿੰਨੀ ਕੁ ਵੱਡੀ
ਦੀ ਬੱਚੀ ਹੈਗੀ ਹੈ ਜੀ।
ਸਰ, ਕਿਸ ਤਰ੍ਹਾਂ ਪਤਾ
ਇਹ ਜਦੋਂ ਆਪਾਂ ਐਕਿਊਜ਼ਡ ਨੂੰ ਗ੍ਰਿਫਤਾਰ ਕੀਤਾ ਹੈਗਾ ਬਲਵਿੰਦਰ ਕੁਮਾਰ ਨੂੰ, ਤਾਂ ਉਹਨੇ ਦੱਸਿਆ ਕਿ ਇਹ ਕੁੜੀ ਨੂੰ ਉੱਥੇ ਇੱਕ ਬ੍ਰਿਜ ਦੇ ਲਾਗੇ ਛੱਡ ਕੇ ਚਲਾ ਆਇਆ ਸੀਗਾ, ਜੋ ਕਿ ਲੋਕਲ ਪੁਲਿਸ ਨੇ ਅਗਲੇ ਹੀ ਦਿਨ ਉੱਥੋਂ ਰਿਕਵਰ ਕਰ ਲਈ ਸੀਗੀ। ਔਰ ਸਾਡੀ ਪੁਲਿਸ ਦੀ ਟੀਮ ਨੇ ਜਿਸ ਤਰ੍ਹਾਂ ਹੀ ਸਾਨੂੰ ਖਬਰ ਲੱਗੀ ਕਿ ਇਹਨੇ ਉੱਥੇ ਛੱਡੀ ਹੋਈ ਹੈ, ਰਿਮਾਂਡ ਲੈ ਕਰਕੇ ਐਕਿਊਜ਼ਡ ਨੂੰ ਨਾਲ ਲੈ ਕਰਕੇ ਆਪਾਂ ਕੁੜੀ ਨੂੰ ਜਾ ਕਰਕੇ ਰਿਕਵਰ ਕਰਾਇਆ ਹੈ।
ਤੋਂ ਇਲਾਵਾ?
ਪੁੱਛਗਿੱਛ ਦੌਰਾਨ ਆਪਾਂ ਕਰੀਬ ਚਾਰ ਵਿਅਕਤੀਆਂ ਨੂੰ ਲਿਆ ਕਰਕੇ ਪੁੱਛਗਿੱਛ ਕੀਤੀ ਸੀਗੀ, ਜਿਹਦੇ ਵਿੱਚ ਰੂਬੀ ਜਿਹੜੀ ਜਿਹਦਾ ਮੈਂ ਨਾਂ ਲਿਆ ਉਹ ਵੀ ਸੀਗੀ ਔਰ ਬਲਵਿੰਦਰ ਕੁਮਾਰ ਜਿਹੜਾ ਹੈਗਾ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈਗਾ। ਹੁਣ ਤਫਤੀਸ਼ ਦੌਰਾਨ ਰੂਬੀ ਦਾ ਵੀ ਇਨਵੋਲਵਮੈਂਟ ਜਿਹੜਾ ਹੈ ਕੇਸ ਵਿੱਚ ਆ ਰਿਹਾ ਹੈਗਾ, ਤਾਂ ਉਹਦੀ ਵੀ ਵੱਖਰੇ ਤੌਰ ਤੇ ਗ੍ਰਿਫਤਾਰੀ ਕੀਤੀ ਜਾਊਗੀ।
ਸਰ, ਰੂਬੀ?
ਉਹ ਇਹਨਾਂ ਦੀ ਜਾਣੂ ਸੀਗੀ, ਆਪਸ ਵਿੱਚ ਕੋਈ ਖਾਸ ਕੰਮ ਨਹੀਂ ਕਰਦੀ ਹੈਗੀ ਹੈ, ਉਹ ਦਿੱਲੀ 'ਚ ਰਹਿੰਦੀ ਹੈਗੀ ਹੈ ਔਰ ਇਹ ਇੱਕ ਦੂਜੇ ਦੇ ਪਹਿਲਾਂ ਤੋਂ ਹੀ ਜਾਣੂ ਹੈਗੇ ਨੇ।
ਤੇ ਬਲਵਿੰਦਰ?
ਬਲਵਿੰਦਰ ਜਿਹੜਾ ਹੈਗਾ ਟਰੱਕ ਡਰਾਈਵਰ ਹੈਗਾ, ਵੱਖਰੇ ਵੱਖਰੇ ਥਾਵਾਂ ਤੇ ਜਾਂਦਾ ਰਹਿੰਦਾ ਹੈਗਾ ਆਪਣਾ ਟਰੱਕ ਲੈ ਕਰਕੇ।
ਠੀਕ।